ਆਪਣੇ ਘਰਾਂ 'ਚ ਹੁਣ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੇ ਦੇਖਣਾ ਤੇ ਆਪਣੇ ਬੱਚਿਆਂ ਕੋਲੋਂ ਗੰਗਾ ਤੇ ਨਈਆਂ ਪ੍ਰੋਨਾਂਸ ਕਰਾ ਕੇ ਦਿਖਾ ਲੈਣ। ਚੰਗੇ ਭਲੇ ਗੁਰਸਿੱਖ ਗਾਤਰਿਆਂ ਵਾਲੇ ਵੀ ਗੰਗਾ ਤੇ ਨਈਆਂ ਨਹੀਂ ਬੋਲ ਸਕਦੇ, ਕਿਉਂਕਿ ਵਿੱਦਿਆ ਹੀ ਨਹੀਂ ਹਾਸਲ ਕੀਤੀ। ਬਸ ਸਕੂਲ ਦੀ ਵਿੱਦਿਆ ਤੇ ਜ਼ੋਰ ਰੱਖਿਆ ਕਿ ਹਾਂ ਇਹ ਵਿੱਦਿਆ ਅੱਗੇ ਲੈ ਕੇ ਜਾਊਗੀ, ਜਿਹੜੀ ਗੁਰਬਾਣੀ ਦੀ ਵਿੱਦਿਆ, ਗੁਰਮਤਿ ਦੀ ਵਿੱਦਿਆ, ਜਿਹੜੀ ਸਾਰੀ ਜ਼ਿੰਦਗੀ ਕੰਮ ਆਉਣੀ ਆ, ਸਾਡੀ ਜ਼ੁਬਾਨ ਦੀ ਵਿੱਦਿਆ, ਜਿਹੜੀ ਭਾਸ਼ਾ ਦੀ ਵਿੱਦਿਆ, ਉਹ ਮਨਫੀ।
ਲੱਗਦਾ ਨਹੀਂ ਕਿ ਜਦੋਂ ਬੋਰੀ ਤੇ ਜਾ ਕੇ ਬਹਿ ਕੇ ਪੜ੍ਹਦੇ ਸੀ ਜਾਂ ਫੱਟੀ ਤੇ ਗਾਚੀ ਦਾ ਮਾਹੌਲ ਸੀ, ਉਦੋਂ ਵਿੱਦਿਆ ਦਾ ਫਰਕ ਸੀ ਤੇ ਹੁਣ ਦੀ ਵਿੱਦਿਆ 'ਚ ਫਰਕ ਪੈ ਗਿਆ?
ਬਿਲਕੁਲ ਫਰਕ ਸੀ। ਉਦੋਂ ਵਿੱਦਿਆ ਉਹ ਦਿੱਤੀ ਜਾ ਰਹੀ ਸੀ ਜਿਹੜੇ ਸਾਡੀ ਸਾਰੀ ਜ਼ਿੰਦਗੀ ਕੰਮ ਆਉਣੀ ਆ। ਹੁਣ ਤਾਂ ਮਾਂ ਪਿਓ ਆਪ ਚਿੱਠੀ ਲਿਖ ਕੇ ਦਿੰਦਾ ਆ, ਇੱਥੇ ਹੋਲੀ ਹਾਰਟ ਸਕੂਲ ਆ, ਉੱਥੇ ਅਸੀਂ ਗਏ ਕਿ ਬੱਚੇ ਨੂੰ ਪੰਜਾਬੀ ਬੋਲਣ ਤੋਂ ਰੋਕਿਆ ਜਾਂਦਾ। ਉਹ ਟੀਚਰ ਕਹਿੰਦੀ ਜੀ ਰੁਕੋ, ਉਹਨੇ ਕੁਝ ਲੈਟਰਾਂ ਦਿਖਾਈਆਂ, ਕਹਿੰਦੀਆਂ ਪਰਿਵਾਰਾਂ ਨੇ ਦਿੱਤੀਆਂ, ਇਹਨਾਂ ਦੇ ਨਾਵਾਂ ਪਿੱਛੇ ਸਿੰਘ ਕੌਰ ਲੱਗਦਾ, ਇਹਨਾਂ ਨੇ ਕਿਹਾ ਕਿ ਸਾਡੇ ਬੱਚੇ ਨਾਲ ਸਕੂਲ 'ਚ ਪੰਜਾਬੀ 'ਚ ਗੱਲ ਨਾ ਕੀਤੀ ਜਾਵੇ, ਅਸੀਂ ਤਾਂ ਬੱਚਿਆਂ ਨੂੰ ਰੋਕਦੇ ਆ ਕਿ ਸਾਡਾ ਬੱਚਾ ਘਰੇ ਆ ਕੇ ਸਿਰਫ ਇੰਗਲਿਸ਼ ਤੇ ਹਿੰਦੀ 'ਚ ਗੱਲ ਕਰੇ। ਮਾਂ ਪਿਓ ਤਾਂ ਖੁਦ ਪੰਜਾਬੀ ਨਹੀਂ ਪੜ੍ਹਨ ਦੇਣੀ ਚਾਹੁੰਦਾ।
ਕਮੀਆਂ ਸਾਡੇ 'ਚ ਆ ਗਈਆਂ ਨਾ।
ਬਿਲਕੁਲ ਆ ਗਈਆਂ। ਅਸੀਂ ਤਾਂ ਤੁਸੀਂ ਦੇਖੋ ਕਿ ਉਹ ਫੱਟੀਆਂ ਵਾਲੇ ਸਕੂਲ ਦੇ ਵਿੱਚ ਫੱਟੀ ਤੇ ਪਹਿਲੀ ਵਾਰੀ ਗੁਰੂ ਨਾਨਕ ਸਾਹਿਬ ਨੇ ਵੀ ਊੜਾ ਹੀ ਵਾਹਿਆ ਸੀ, ਤੇ ਊੜਾ ਇਨਕਲਾਬ ਆ, ਊੜਾ ਕੋਈ ਛੋਟਾ ਅੱਖਰ ਨਹੀਂ। ਜਦੋਂ ਊੜੇ ਦੇ ਮਾਇਨੇ ਪੜਾਂਗੇ ਨਾ ਅਸੀਂ ਤਾਂ ਕਮਾਲ ਹੋ ਜਾਂਦੀ ਹੈ। ਇੱਕ ਭਾਈ ਸ਼ੇਰ ਸਿੰਘ ਐਮਏ ਹੋਏ ਵਿਦਵਾਨ, ਉਹਨਾਂ ਨੇ ਊੜੇ ਦੀ ਵਿਆਖਿਆ ਕੀਤੀ। ਉਹ ਕਹਿੰਦੇ ਊੜਾ ਇਹੋ ਜਿਹਾ ਅੱਖਰ ਆ ਕਿ ਜਿਹਦੇ ਵਿੱਚ ਸੰਤ ਤੇ ਸਿਪਾਹੀ ਪਿਆ ਹੋਇਆ
ਊੜੇ ਦੇ ਵਿੱਚ।
ਕਹਿੰਦਾ ਊੜਾ ਉਹਦੇ ਚ ਦੋ ਧੁਨੀਆਂ ਨੇ ਪੰਜਾਬੀ ਦੀਆਂ, ਗੁਰਮੁਖੀ ਦੀਆਂ, ਊ ਸਭ ਤੋਂ ਸੌਖੀ ਤੇ ਡਾੜਾ ਸਭ ਤੋਂ ਔਖੀ। ਡਾੜਾ ਬੋਲੋ ਜ਼ਬਾਨ ਘੁੰਮ ਜਾਂਦੀ ਹੈ। 35 ਦਾ ਇੱਕ ਪਹਿਲਾ ਅੱਖਰ ਤੇ ਇੱਕ ਅਖੀਰਲਾ ਅੱਖਰ ਇੱਕ ਅੱਖਰ ਚ ਰੱਖਤਾ ਮਹਾਰਾਜ ਨੇ। ਇੱਕ ਧੁਨੀ ਬਿਲਕੁਲ ਸੌਖੀ ਰੱਖਤੀ, ਇੱਕ ਧੁਨੀ ਬਿਲਕੁਲ ਔਖੀ ਰੱਖਤੀ ਤੇ ਊੜਾ ਬਣਾਤਾ। ਤੇ ਸੰਤ ਤੇ ਸਿਪਾਹੀ ਮੀਰੀ ਪੀਰੀ ਦਾ ਸਿਧਾਂਤ ਤੇ ਗੁਰੂ ਨਾਨਕ ਸਾਹਿਬ ਨੇ ਪਹਿਲੇ ਅੱਖਰ 'ਚ ਹੀ ਵਾਹਤਾ। ਇਹ ਊੜਾ ਇਨਕਲਾਬ ਆ। ਉਹਦੇ ਅੱਗੇ ਇੱਕ ਲਾਇਆ ਮੇਰੇ ਪਾਤਸ਼ਾਹ ਨੇ ਵੀ ਜਦੋਂ ਸੰਤ ਸਿਪਾਹੀ ਦਾ ਮੇਲ ਹੋ ਜਾਊਗਾ ਨਾ, ਉਦੋਂ ਫਿਰ ਇੱਕ ਦੀ ਆਰਾਧਨਾ ਕਰਿਓ, ਤੁਸੀਂ ਉਹਦਾ ਸਰੂਪ ਬਣ ਜਾਓਗੇ, ਫਿਰ ਇੱਕ ਓੰਕਾਰ ਬਣ ਜਾਓਗੇ। ਇਹ ਵਿਆਖਿਆ ਉਹ ਕਰਦੇ ਆ। ਤੇ ਜਦੋਂ ਸਾਨੂੰ ਊੜੇ ਦੇ ਮਾਇਨੇ ਨਹੀਂ ਪਤਾ ਤੇ ਅਸੀਂ ਕਿਹੜੇ ਪਾਸੇ ਜਾਵਾਂਗੇ। ਮੈਂ ਬੱਚਿਆਂ ਦਾ ਟੈਸਟ ਲਿਆ ਇੱਕ ਵਾਰੀ ਕਿ ਗੰਗਾ ਤੇ ਨੰਨ੍ਹਾ ਬੋਲ ਕੇ ਦਿਖਾਓ, ਤੇ ਉਹ ਕਹਿੰਦੇ ਵੀ ਯਾਰ ਬਾਕੀ ਤਾਂ ਸਾਰਾ ਆਉਂਦਾ, ਝਾਂ ਝੂੰ ਨਹੀਂ ਆਉਂਦੇ। ਹੁਣ ਤੁਸੀਂ ਇਹ ਦੇਖੋ ਕਿ ਏਡੇ ਪਿਆਰੇ ਅੱਖਰ ਜਿਹਦੇ ਚ ਮਹਾਰਾਜ ਕਹਿ ਰਹੇ ਆ ਗੰਗਾ ਗਿਆਨ ਨਹੀਂ ਮੁਖ ਬਾਤੋਂ, ਵੀ ਮੂੰਹ ਦੀਆਂ ਗੱਲਾਂ ਬਾਤਾਂ ਨਾਲ ਗੱਲ ਨਹੀਂ ਬਣਨੀ, ਕਮਾਈ ਕਰਨੀ ਪੈਣੀ ਹੈ ਨਾ। ਤੇ ਉਹ ਕਿੱਦਾਂ ਪੜੂਗਾ ਬੱਚਾ? ਕਿਸੇ ਨੂੰ ਕਹਿ ਦਈਏ ਨਾ ਵੀ ਭਾਈ ਗੁਰਬਾਣੀ ਦੀ ਸੰਥਿਆ ਕਰ ਲਾ, ਉਹ ਕਹਿੰਦੇ ਯਾਰ ਮੈਂ ਬਾਬਾ ਲੱਗਣਾ, ਮੈਂ ਗ੍ਰੰਥੀ ਲੱਗਣਾ। ਗੁਰਬਾਣੀ ਇਹੋ ਜਿਹੀ ਚੀਜ਼ ਆ ਜਿਹਦੇ 'ਚ ਅਸੀਂ ਕਹਿ ਦਿੰਦੇ ਇੱਕ ਸੰਸਾਰੀ ਵਿੱਦਿਆ, ਜਿਵੇਂ ਆਪ ਜੀ ਨੇ ਪਹਿਲਾਂ ਕਿਹਾ, ਇੱਕ ਅਧਿਆਤਮਿਕ ਵਿੱਦਿਆ, ਇੱਕ ਸੰਸਾਰੀ ਵਿੱਦਿਆ। ਗੁਰਬਾਣੀ ਦੇ ਵਿੱਚ ਤਾਂ ਸਾਰੀ ਵਿੱਦਿਆ। ਕਿਹੜਾ ਪੱਖ ਆ ਜਿਹੜਾ ਗੁਰੂ ਸਾਹਿਬ ਜੀ ਨੇ ਛੱਡ ਦਿੱਤਾ ਆ?